ਮੈਂ ਕੀ ਜਾਣਾ ਮਾਲਕਾ, ਇਹ ਤੇਰੇ ਬਾਣੇ। ਗਤ ਮਿਤ ਆਪੇ ਆਪਣੀ, ਤੂੰ ਆਪੇ ਜਾਣੇ। ਤੇਰੇ ਚੋਜ ਬੇਅੰਤ ਹੈ, ਕੁਛ ਅੰਤ ਨ ਜਾਣਾ। ਤੂੰ ਕੁਦਰਤ ਮੈਂ ਆਦਮੀ, ਹੇ ਸੱਚਿਆ ਭਗਵਾਨਾ। ਸਤਿਗੁਰੂ ਤੇਰੇ ਨਾਮ ਤੋਂ ਜਾਵਾਂ ਬਲਿਹਾਰੀ। ਉਸਤਤ ਤੇਰੀ ਕਰ ਸਕੇ ਨਾ ਜਵਾ ਹਮਾਰੀ। ਜੀਵ ਜੰਤ ਸੰਸਾਰ ਮੇ ਸਭ ਤੁਮਰੇ ਧਾਰੇ। ਜਗਾ ਜਗਾ ਪਰ ਆਪ ਹੋ ਸਭ ਕੇ ਰਖਵਾਰੇ। ਪੱਤਰ ਪਿੱਪਲ ਰੁੱਖ ਦੇ ਪਏ ਖਾਣ ਹੁਲਾਰੇ। ਇੱਕੋ ਕਾਨੀ ਮਾਰ ਕੇ ਵਿੰਨ ਦਿੱਤੇ ਸਾਰੇ। ਨੇਰੀ ਚੱਲੀ ਕਹਿਰ ਦੀ, ਪੰਛੀ ਤੜਫਾਏ। ਨਜ਼ਰ ਮਿਹਰ ਦੀ ਮਾਰ ਕੇ ਕਰ ਹੰਸ ਉਡਾਏ। ਸਵਰੇ ਤੇਰੀ ਝੌਪੜੀ ਨਿਤ ਮਲਕਣ ਆ ਕੇ। ਗਾਵਣ ਪਰੀਆਂ ਦੇਵਤੇ ਸਭ ਪ੍ਰੀਤ ਲਗਾ ਕੇ। ਚੋਜਾਂ ਰੰਗ ਬਰੰਗੀਆਂ ਕਰ ਕਰ ਦਿਖਲਾਵੇਂ। ਨਾਮ ਜਪਣ ਦੀਆਂ ਜਾਚਾਂ ਭਗਤਾਂ ਨੂੰ ਸਿਖਲਾਵੇਂ। ਤੈਨੂੰ ਦੇਖ ਖੜੋਵਦਾ ਤੁਰਿਆ ਜਾਂਦਾ ਪਾਣੀ। ਸਭਨਾ ਤੋਂ ਬਲਵਾਨ ਹੈ ਤੇਰੀ ਕੁਦਰਤ ਰਾਣੀ।